ਸਤਿ ਸ਼੍ਰੀ ਅਕਾਲ ਜੀ ਮੇਰੀ YouTube family, ਅਸੀਂ ਸਭ ਠੀਕ ਠਾਕ ਆ। ਉਮੀਦ ਕਰਦੇ ਹਾਂ ਵੀ ਤੁਸੀਂ ਵੀ ਪ੍ਰਮਾਤਮਾ ਠੀਕ ਠਾਕ ਹੀ ਰੱਖੇ। ਮਾਲਕ ਦੇ ਮੂਹਰੇ ਅਰਦਾਸ ਕਰਦੇ ਹਾਂ ਜੀ, ਸਾਰਿਆਂ ਨੂੰ ਤੰਦਰੁਸਤੀਆਂ ਦੇਣ, ਲੰਬੀਆਂ ਉਮਰਾਂ ਕਰਨ। ਤੇ ਅੱਜ ਆਪਾਂ ਕੁਛ ਬਲੌਗ ਥੋੜ੍ਹਾ ਬਹੁਤਾ ਲੈ ਕੇ ਹਾਜ਼ਰ ਹੋਏ ਹਾਂ। ਤੇ ਹੁੰਨੇ ਤਾਂ ਬੀਜੀ ਹਾਂ ਜੀ, ਹਾਜ਼ਰ ਜ਼ਰੂਰ ਹੋਇਆ ਕਰਾਂਗੇ। ਤੇ ਆਪਾਂ ਅੱਜ ਗਏ ਸੀਗੇ ਖੰਨੇ, ਕਿਉਂ ਤੇ ਬਿਮਾਰ ਕਰਕੇ ਘਰ ਦੇ ਇਹਨਾਂ ਨੂੰ ਸਵੇਰੋਂ ਆਹ ਕੱਪੜੇ ਧੋਤੇ ਸੀਗੇ, ਕੱਪੜੇ ਧੋ ਕੇ ਤੇ ਧੋ ਕੇ ਚਲੇ ਗਏ ਸੀਗੇ, ਨਿਆਣਿਆਂ ਨੇ ਧੋਤੇ। ਤੇ ਬਿਮਾਰ ਕਰਕੇ ਡਾਕਟਰ ਨੇ ਦੱਸਿਆ ਸੀਗਾ ਵੀ ਇਹਨਾਂ ਦੇ ਫਿਜ਼ੀਓ ਫਿਜ਼ੀਓਥੈਰੇਪੀਆਂ ਜ਼ਰੂਰ ਕਰਵਾਓ, ਵੀ ਉਹਦੇ ਨਾਲ ਹੀ ਠੀਕ ਹੋਣਗੇ ਇਹ। ਤੇ ਅੱਗੇ ਮੇਰੇ ਵੀ ਉਹ ਫਿਜ਼ੀਓਥੈਰੇਪੀਆਂ ਨਾਲ ਹੀ ਠੀਕ ਹੋਏ ਆ। ਉਹ ਘਰੇ ਬੰਦਾ ਆਉਂਦਾ ਰਿਹਾ, ਮੇਰਾ ਵੀ ਸਰੀਰ ਇੱਦਾਂ ਹੀ ਹੋ ਗਿਆ ਸੀ, ਖੜ੍ਹ ਗਿਆ ਸੀਗਾ, ਤੇ ਮੇਰਾ ਵੀ ਥੈਰੇਪੀਆਂ ਦੇ ਨਾਲ ਹੀ ਲੋਟ ਆਇਆ ਸੀਗਾ। ਤੇ ਆਪਣੇ ਨਾ ਇੱਕ ਖੰਨਿਓ ਮੁੰਡਾ ਡਾਕਟਰ ਹੀ ਆ, ਉਹਦਾ ਕੋਰਸ ਕਰਿਆ ਹੋਇਆ ਕਈ ਸਾਲ, ਤਿੰਨ ਸਾਲ ਦਾ, ਉਹ ਆਉਂਦਾ ਹੁੰਦਾ ਸੀਗਾ ਤੇ ਬਹੁਤ ਵਧੀਆ ਕਾਰੀਗਰ ਆ। ਉਹਨੇ ਤਿੰਨ ਮਹੀਨੇ ਦੇ ਵਿੱਚ ਤੇ ਮੈਨੂੰ ਚੱਲਦੀ ਕਰਤਾ ਸੀਗਾ। ਮੇਰਾ ਤਾਂ ਬਾਹਲਾ ਕੰਮ ਵਿਗੜਿਆ ਹੋਇਆ ਸੀਗਾ, ਇਹ ਤਾਂ ਚਲੋ ਫੇਰ ਵੀ ਥੋੜ੍ਹਾ ਜਿਹਾ ਪਰਮਾਤਮਾ ਨੇ ਘੱਟ ਨੇ। ਤੇ ਉਹਨੂੰ ਕਿਹਾ ਸੀਗਾ, ਸੁਖਦੇਵ ਆ, ਵੀ ਤੂੰ ਭਾਈ ਇਹਨਾਂ ਨੂੰ ਵੀ ਥੈਰੇਪੀਆਂ ਕਰ ਜਾਇਆ ਕਰ। ਅਸੀਂ ਪਿੰਡ ਹੋਰ ਵੀ ਤਿੰਨ ਚਾਰ ਜਾਣਿਆਂ ਦੇ ਲਾਏ ਆ ਸੀ ਉਹ, ਤੇ ਸਾਰੇ ਕਹਿੰਦੇ ਨੇ ਵੀ ਬਹੁਤ ਵਧੀਆ ਮੁੰਡਾ, ਵਧੀਆ ਕਾਰੀਗਰ ਆ। ਤੇ ਹੁਣ ਸਾਡੇ ਵਾਰੀ ਉਹਨੂੰ ਕਿਹਾ ਜਦ ਵੀ ਤੂੰ ਸਾਡੇ ਕਰ ਜਿਆ ਕਰ, ਉਹ ਕਹਿੰਦਾ ਮੈਂ ਖੰਨੇ ਦੁਕਾਨ ਪਾ ਲਈ, ਉੱਥੇ ਕਲੀਨਿਕ ਖੋਲ੍ਹ ਲਿਆ ਉਹਨੇ, ਤੇ ਵੀ ਮੈਂ ਆ ਨਹੀਂ ਸਕਦਾ ਹੈਗਾ। ਦੇਖੋ ਜੀ, ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਆ ਵੀ ਜਿਹਦਾ ਆਪਦਾ ਘਰੇ ਕਾਰੋਬਾਰ ਹੋ ਗਿਆ, ਘਰੇ ਹੈ ਨਾ ਕੰਮ ਚੱਲ ਪਿਆ, ਉਹ ਕਿਸੇ ਦੇ ਪਿੰਡ 'ਚ ਘਰੇ ਕਿਉਂ ਆਊਗਾ। ਤੇ ਉਹ ਕਹਿੰਦਾ ਤੁਸੀਂ ਵੀ ਆਂਟੀ ਮੈਂ ਇੰਨਾ ਕੁ ਕਰ ਸਕਦਾ ਆ ਵੀ ਤੁਸੀਂ ਇੱਥੇ ਖੰਨੇ ਲੈ ਕੇ ਆ ਜਿਆ ਕਰੋ ਅੰਕਲ ਨੂੰ, ਵੀ ਤੁਸੀਂ ਮੈਨੂੰ ਪੈਸੇ ਵੀ ਵਿਚਾਰਾ ਕਹਿੰਦਾ ਘੱਟ ਦੇ ਦਿਓ, ਸੌ ਡੇਢ ਸੌ ਵੀ। ਬਾਕੀ ਮੈਂ ਕਹਿੰਦਾ ਜਿੱਥੇ ਇੱਕ ਘੰਟਾ ਲਾਉਣਾ ਹੁੰਦਾ ਆ ਨਾ, ਉੱਥੇ ਡੇਢ ਘੰਟੇ ਦੇ ਵਿੱਚ ਡੇਢ ਘੰਟਾ ਲਾ ਦਿਆ ਕਰੂੰਗਾ। ਵੀ ਮਤਲਬ ਜਿੱਥੇ ਮਹੀਨਾ ਲੱਗਣਾ ਹੈ ਇਹਨਾਂ ਦਾ ਠੀਕ ਹੋਣ ਨੂੰ, ਉੱਥੇ ਇਹ ਪੰਦਰਾਂ ਦਿਨ ਦੇ ਵਿੱਚ ਮੈਂ ਕਹਿੰਦਾ ਚੱਲਦੇ ਕਰ ਦੂੰਗਾ। ਉਸ ਕਿਹਾ ਵੀ ਖੰਨੇ ਜਾਣ ਦੀ ਤਾਂ ਕੋਈ ਉਹ ਨਹੀਂ ਗਾ, ਸਾਨੂੰ ਪ੍ਰੋਬਲਮ ਨਹੀਂ ਹੈਗੀ, ਗੱਡੀ ਵੀ ਘਰੇ ਖੜ੍ਹੀ ਆ। ਪੰਗਾ ਤਾਂ ਇਹ ਪੈਂਦਾ ਨਾ ਵੀ ਬੰਦਾ ਘਰ ਨਹੀਂ ਹੈਗਾ, ਕੋਈ ਗੱਡੀ ਚਲਾਉਣ ਵਾਲਾ ਨਹੀਂ।
ਵੀ ਹੁਣ ਦੇਖੋ ਹਰ ਇੱਕ ਦੇ ਘਰੇ ਹੀ ਕੰਮ ਕਾਰ ਨੇਗੇ, ਵੀ ਕੋਈ ਵੀ ਅੱਜ ਕੱਲ੍ਹ ਵਿਹਲਾ ਨਹੀਂ ਹੈਗਾ। ਜੇ ਆਪਾਂ ਕਹੀਏ, ਕਿਸੇ ਨੂੰ ਕਹੀਏ ਜੇ ਰੋਜ਼ ਬੰਨ੍ਹਵਾਂ ਕੋਈ ਸਾਡੇ ਖਾਤਰ, ਕੋਈ ਨਹੀਂ ਆਖੇ ਲੱਗ ਸਕਦਾ, ਹੈ ਨਾ। ਹਰੇਕ ਦੇ ਕੰਮ ਨੇ, ਅਗਲਾ ਕਾਰੋਬਾਰ ਆਪਦਾ ਕਿੱਥੋਂ ਛੱਡੂਗਾ? ਵੀ ਵਿਹਲ ਨਹੀਂ ਕਿਸੇ ਦਾ ਵੀ ਹੈਗਾ। ਵੀ ਸਾਨੂੰ ਇਹੀ ਪ੍ਰੋਬਲਮ ਆ ਵੀ ਸਾਨੂੰ ਬੰਦਾ ਨਹੀਂ ਮਿਲਦਾ। ਸਾਨੂੰ ਐਂ ਸੀਗਾ ਵੀ ਚਾਹੇ ਕੋਈ ਸਾਨੂੰ ਡਰਾਈਵਰ ਮਿਲ ਜਾਂਦਾ ਰੋਜ਼ ਜਾਣ ਵਾਲਾ, ਅਸੀਂ ਪੈਸੇ ਵੀ ਦੇ ਦਾਂਗੇ, ਤਾਂ ਠੀਕ ਹੋਣੇ ਚਾਹੀਦੇ ਨੇ। ਚਲੋ ਇੱਕ ਸਾਡੇ ਉਹ ਆਉਂਦਾ ਹੁੰਦਾ ਵਿਚਾਰਾ, ਸਾਡਾ ਹੈਗਾ ਵੀਰ ਭਾਈ ਵਾਂਗੂ, ਘਰ ਉੱਦਾਂ ਹੀ ਆਉਂਦਾ ਹੁੰਦਾ ਆ। ਉਹ ਅੱਜ ਤਾਂ ਲੈ ਗਿਆ, ਕਹਿੰਦਾ ਚੱਲ ਕੋਈ ਨਾ ਮੈਂ ਲੈ ਚੱਲਦਾ ਆ। ਚਲੋ ਗਾਹਾਂ ਵੀ ਦੇਖਾਂਗੇ ਵੀ ਜਿੰਨਾ ਕੁ ਕੋਈ ਆਖੇ ਲੱਗੂਗਾ ਕਿਸੇ ਦੀ, ਹੋਰ ਭੈਣ ਭਾਈ ਦੀ ਮਿੰਨਤ ਤਰਲਾ ਕਰ ਲਾਂਗੇ, ਹੋਰ ਕੀ ਹੋ ਸਕਦਾ ਹੈ, ਹਨਾ। ਵੀ ਉਹਨੇ ਡੇਢ ਘੰਟਾ ਲਵਾਇਆ ਵਿਚਾਰੇ ਨੇ, ਬਹੁਤ ਵਧੀਆ ਘਰ ਵਾਂਗੂ, ਜਿਵੇਂ ਘਰ ਦਾ ਮੈਂਬਰ ਹੁੰਦਾ ਵੀ ਪੇਸ਼ੈਂਟ ਹੁੰਦਾ ਆ, ਇੱਕਣ ਵਧੀਆ ਥੈਰੇਪੀ ਕੀਤੀ। ਘਰੇ ਤਾਂ ਆਏ ਆ, ਹੁਣ ਐਡੀਆਂ ਮਸ਼ੀਨਾਂ ਚੱਕ ਵੀ ਨਹੀਂ ਹੋ ਸਕਦੀਆਂ ਹੈਗੀਆਂ। ਉਹ ਕਹਿੰਦਾ ਮੇਰੀ ਕਲੀਨਿਕ ਦੇ ਵਿੱਚ ਤਾਂ ਵੀ ਮਸ਼ੀਨਾਂ ਬਹੁਤ ਵੱਡੀ ਵੱਡੀਆਂ ਪਈਆਂ ਨੇ, ਵੀ ਸਾਰੀਆਂ ਆਪਾਂ ਲਾਇਆ ਕਰਾਂਗੇ ਇਹਨਾਂ 'ਤੇ, ਅੰਕਲ 'ਤੇ। ਸਾਰੀਆਂ ਮਸ਼ੀਨਾਂ ਨੇ ਵਧੀਆ ਥੈਰੇਪੀ ਕਰੀ ਆ। ਵੀ ਹੁਣ ਜਾਣੀ ਆਸ ਵੀ ਸਾਨੂੰ ਲੱਗਦੀ ਆ ਵੀ ਉਹਦੇ ਨਾਲ ਠੀਕ ਛੇਤੀ ਹੋ ਜਾਣਗੇ। ਇਸ ਕਰਕੇ ਆਪਾਂ ਬਾਰਾਂ ਵਜੇ ਗਏ ਸੀਗੇ। ਹੈ ਤਾਂ ਆਪਣੇ ਅੱਧੇ ਕੁ ਘੰਟੇ ਦਾ ਹੀ ਆ ਕੰਮ ਇੱਕ ਪਾਸੇ ਤੇ ਜਾਣ ਦਾ ਰਾਹ, ਅੱਧਾ ਘੰਟਾ ਆਉਣ ਦਾ, ਅੱਧਾ ਘੰਟਾ ਜਾਣ ਦਾ ਲੱਗਦਾ ਆ। ਅਤੇ ਡੇਢ ਕੁ ਘੰਟਾ ਉਹਨੇ ਵਿਚਾਰੇ ਨੇ ਉੱਦਾਂ ਲਵਾਤਾ ਸੀਗਾ। ਉਹ ਢਾਈ ਵਜੇ ਆਪਾਂ ਵਾਪਸ ਆਏ ਆ ਉੱਥੋਂ ਮੁੜ ਕੇ। ਚਲੋ ਪਰਮਾਤਮਾ ਦੀ ਰਜ਼ਾ ਨਾਲ, ਹੈ ਨਾ, ਥੋੜ੍ਹਾ ਥੋੜ੍ਹਾ ਫਰਕ ਪੈਂਦਾ ਪੈਂਦਾ ਵਾਹਿਗੁਰੂ ਜਿੱਥੇ ਕਹਿੰਦੇ ਆ ਜਿਉਂਦੇ ਜਾਗਦੇ ਘਰ ਨੂੰ ਆ ਗਏ, ਉੱਥੇ ਆਰਾਮ ਵੀ ਮਾਲਕ ਕਰੂਗਾ। ਉਹਦੇ 'ਤੇ ਹੀ ਬਾਬਾ ਦੀਪ ਸਿੰਘ 'ਤੇ ਭਰੋਸਾ ਆ, ਉਹ ਕਿਸੇ ਦਾ ਮਾੜਾ ਥੋੜ੍ਹੀ ਕਰਦੇ ਨੇ। ਬਾਕੀ ਜੀ ਦੁੱਖ ਤਾਂ ਆਪਦੇ ਕਰਮਾਂ ਦੇ ਨੇ, ਹੈ ਨਾ। ਜਿਹੜੇ ਆਪਣੇ ਕਰਮਾਂ ਦੇ ਵਿੱਚ ਲਿਖੇ ਹੁੰਦੇ ਨੇਗੇ ਨਾ, ਉਹ ਮਿਲਦੇ ਹੀ ਮਿਲਦੇ ਨੇ। ਜੇ ਆਪਾਂ ਕਹੀਏ, ਅਗਲਾ ਕਹਿੰਦਾ ਫਲਾਣੇ ਬੰਦੇ ਨੇ ਮਾੜਾ ਤਾਂ ਕਿਸੇ ਦਾ ਨਹੀਂ ਸੀ ਕੀਤਾ ਹੈਗਾ, ਵੀ ਉਹ ਤਾਂ ਇੰਨਾ ਸਾਊ ਸੀ। ਸਾਡੇ ਤਾਂ ਘਰ ਦੇ ਇੰਨੇ ਸਾਊ ਨੇ, ਹਰ ਇੱਕ ਦਾ ਰਹਿਮ ਕਰਦੇ ਨੇ। ਆਏਂ ਨਹੀਂ ਵੀ ਕੋਈ ਕੰਮ ਨੂੰ ਪੈਸਾ ਆ ਗਿਆ, ਕੋਈ ਚੀਜ਼ ਲੈਣ ਆ ਗਿਆ, ਕਹਿੰਦੇ ਨਹੀਂ ਮੋੜਨਾ ਨਹੀਂ ਹੈਗਾ। ਵੀ ਕਹਿ ਦਿੰਦੇ ਨੇ ਵੀ ਇਹ ਤਾਂ ਇੰਨੇ ਸਾਊ ਸੀਗੇ। ਸਾਊ ਤਾਂ ਹੁਣ ਆਪਦੇ ਆਪ ਨੂੰ ਤਾਂ ਕੋਈ ਵੀ ਨਹੀਂ ਕਹਿੰਦਾ ਹੈਗਾ ਵੀ ਮੈਂ ਕਿਸੇ ਦਾ ਮਾੜਾ ਕੀਤਾ। ਮਿਲਦੇ ਤਾਂ ਆਪਾਂ ਨੂੰ ਕਰਮਾਂ ਦੇ ਰੋਗ ਹੀ ਨੇ। ਹੁਣ ਨਹੀਂ ਕੀਤਾ ਹੁੰਦਾ, ਕੋਈ ਪਿਛਲੇ ਜਨਮ 'ਚ ਕੀਤਾ ਹੁੰਦਾ, ਕੀਤਾ ਤਾਂ ਜ਼ਰੂਰ ਆ। ਜਿਹੜੀ ਤਕਲੀਫ ਆਪਾਂ ਨੂੰ ਮਿਲਦੀ ਆ, ਕੋਈ ਨਾ, ਵਾਹਿਗੁਰੂ ਇਹ ਵੀ ਠੀਕ ਕਰੂ। ਅਤੇ ਤੇ ਆ ਕੇ ਆਪਾਂ ਚਾਹ ਪਾਣੀ ਪੀਤਾ। ਸਵੇਰੇ ਸਾਜਰੇ ਨਹਾ ਤੇ ਸੀਗੇ। ਜਿਹੜਾ ਰੋਜ਼ ਨਹਾਉਣ ਗਿੱਝਿਆ ਹੋਇਆ ਬੰਦਾ, ਇਹ ਤਾਂ ਹਰ ਰੋਜ਼ ਨਹਾਉਂਦੇ ਸੀ, ਬਹੁਤ ਕਾਂਤ ਮੰਨਦੇ ਨੇਗੇ ਆਪਦੇ ਆਪ ਤੋਂ ਹੀ। ਪਹਿਲਾਂ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਪਹਿਲਾਂ ਸਰੀਰ ਤੇ ਪਾਣੀ ਓ ਪਾਵਾਂ, ਇਹਨਾਂ ਨੂੰ ਨਲਾਵਾਂ, ਕਹਿਣਗੇ ਪਤਾ ਨਹੀਂ ਮੈਨੂੰ ਚੱਜ ਨਾਲ ਸਾਂਭਦੇ ਨਹੀਂ ਹੈਗੇ ਇਹ, ਵੀ ਲਿਆਓ ਪਹਿਲਾਂ ਤੁਹਾਨੂੰ ਨਲਾਈਏ, ਫੇਰ ਹੋਰ ਕੰਮ ਕਰਾਂਗੇ। ਚਲੋ, ਰੋਟੀ ਪਾਣੀ ਖਾ ਕੇ ਫੇਰ ਅਸੀਂ ਥੈਰੇਪੀ ਕਰਾਉਣ ਚਲੇ ਗਏ ਸੀ। ਆ ਕੇ ਚਾਹ ਪਾਣੀ ਪੀਤਾ। ਆ ਕੱਪੜੇ, ਅੱਜ ਠੰਡ ਬਹੁਤ ਜ਼ਿਆਦਾ ਆ, ਸੁੰਨ ਪੈਂਦਾ ਤੇ ਕੱਪੜੇ ਸੁੱਕੇ ਨਹੀਂ ਹੈਗੇ। ਇੱਥੇ ਆਪਣੇ ਕੋਈ ਵੜਦਾ ਨਹੀਂ, ਕੋਈ ਪੈਂਦਾ ਨਹੀਂ। ਅਸੀਂ ਫੋਲ ਦਿੰਨੇ ਆ, ਮਾੜੇ ਮੋਟੇ ਸਿੱਲੇ ਜਿਹੇ ਨੇ, ਇਹ ਸੁੱਕ ਜਾਣਗੇ ਸਵੇਰ ਨੂੰ। ਤੇ ਆਪਣੇ ਕੱਪੜਿਆਂ ਵਾਲਾ ਸਟੈਂਡ ਹੈ ਨਹੀਂਗਾ ਇੱਥੇ, ਬੈੱਡਾਂ ਤੇ ਫੋਲ ਦਿੰਨੇ ਆ, ਉਹਦੇ ਨਾਲ ਪੱਖਾ ਛੱਡ ਦਾਂਗੇ, ਪੱਖੇ ਨਾਲ ਜਿਹੜੇ ਮਾੜੇ ਮੋਟੇ ਸਿੱਲੇ ਨੇ ਸੁੱਕ ਜਾਣਗੇ। ਤੇ ਹੁਣ ਦਾਲ ਬਣੀ ਪਈ ਹੈ ਜੀ, ਰੋਟੀ ਦੀ ਕਰਦੇ ਆ ਤਿਆਰੀ ਤੂਰੀ। ਰੋਟੀ ਬਣਾਉਣੇ, ਸੁਕਾ ਕੇ ਕੱਪੜੇ ਸੁੱਕਣੇ ਪਾ ਕੇ। ਇਹਨਾਂ ਦਾ ਵੀ ਫਾਹਾ ਹੀ ਆ ਠੰਡ ਦੇ ਵਿੱਚ, ਬਹੁਤ ਔਖਾ ਕੰਮ। ਧੋ ਲੋ, ਧੋ ਕੇ ਇਹਨਾਂ ਨੂੰ
ਕਰ ਦੇ।
ਵੀ ਧੋ ਲੋ, ਕਦੇ ਧੋ ਕੇ ਅੰਦਰ ਪਾ ਦੋ, ਕਦੇ ਬਾਹਰ ਪਾ ਦੋ।
ਛੇਤੀ ਕਰ।
ਤੇ ਆਈਂ ਸ਼ਾਮੇ ਤਾਂ ਧੁੱਪ ਲੱਗੇ ਤਾਂ ਐਨ ਸੁੱਕ ਜਾਂਦੇ ਨੇ ਕੱਪੜੇ, ਤੇ ਅੰਦਰ ਬਾਹਰ ਦਾ ਜੱਬ ਬਹੁਤ ਰਹਿੰਦਾ ਆ ਵੀ ਸੁੱਕਦੇ ਵੀ ਹੈ ਨਹੀਂ ਗੇ। ਜੇ ਸੁੱਕ ਗਏ ਤਾਂ ਉੱਦਾਂ ਠੰਡੇ ਠੰਡੇ ਲੱਗੇ ਰਹਿਣੇ ਨੇਗੇ। ਅੱਜ ਪਹਿਲਾਂ ਦਸ ਵਜੇ ਤੱਕ ਤਾਂ ਧੁੰਦ ਹੀ ਨਹੀਂ ਉਤਰੀ ਹੈਗੀ। ਚਲੋ, ਇੱਕ ਡੇਢ ਵਜੇ ਕਿਤੇ ਮਾੜੀ ਜੀ ਧੁੱਪ ਨੇ ਲਸ਼ਕੋਰ ਦਿਖਾਈ ਸੀਗੀ। ਉਹ ਵੀ ਕਾਹਦੀ ਧੁੱਪ ਹੁੰਦੀ ਆ, ਅੰਨੀ ਜੀ ਸੀਗੀ। ਠਾਰੀ ਨਹੀਂ ਲਹਿੰਦੀ ਹੈਗੀ। ਬਿਮਾਰ ਬੰਦਿਆਂ ਦੇ ਤਾਂ ਬੁਰੇ ਹਾਲ ਹੋਏ ਪਏ ਨੇ ਠੰਡ ਨਾਲ, ਚੰਗਾ ਭਲਾ ਬੰਦਾ ਬਿਮਾਰ ਹੋ ਜਾਂਦਾ। ਲਓ ਜੀ, ਇੰਨਾ ਕੁ ਸਾਡਾ ਅੱਜ ਦਾ ਬਲੌਗ ਹਾਜ਼ਰ ਕਰਿਓ ਤੇ ਕੱਲ੍ਹ ਨੂੰ ਆਪਾਂ ਨਵਾਂ ਬਲੌਗ ਕੋਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਆਗਿਆ। ਜਿਹੜੇ ਮੇਰੇ ਭੈਣ ਭਾਈ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਪਹਿਲਾਂ ਆਵੇ। ਤੇ ਧੰਨਵਾਦ ਆ ਜੀ, ਜਿਉਂਦੇ ਵਸਦੇ ਰਹੋ, ਤੰਦਰੁਸਤ।